ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ।
ਫਿਰੋਜ਼ਪੁਰ ਦੇ ਇੱਕ ਨਾਮੀ ਹਸਪਤਾਲ ਅਨਿਲ ਬਾਗੀ ਵਿੱਚ ਮਰਨ ਵਾਲੀ ਨਰਸ ਦੇ ਪਰਿਵਾਰ ਨੂੰ ਚਾਲੀ ਦਿਨ ਬਾਅਦ ਵੀ ਇਨਸਾਫ ਨਹੀਂ ਮਿਲਿਆ। ਅੱਜ ਪੀੜਤ ਪਰਿਵਾਰ ਨੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਨੂੰ ਜਾਮ ਕੀਤਾ, ਜਿਸ ਕਾਰਨ ਆਵਾਜਾਈ ਵਿੱਚ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਲਾਪਰਵਾਹੀ ਦੇ ਦੋਸ਼ ਵੀ ਲਗਾਏ। ਫਿਰੋਜ਼ਪੁਰ ਤੋਂ ਸੁਖਮਿੰਦਰ ਸ਼ਾਂਤ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਹਾਂਜੀ ਭੈਣ, ਕੀ ਗੱਲ ਹੋਈ ਸੀ ਤੁਹਾਡੇ ਬੱਚੇ ਨੂੰ ਜਿਹੜਾ ਤੁਸੀਂ ਅੱਜ ਧਰਨਾ ਲਗਾ ਦਿੱਤਾ ਹੈ? ਕਾਰਨ ਕੀ ਬਣੇ ਸੀ?
ਕਾਰਨ ਸਾਨੂੰ ਆਪ ਨਹੀਂ ਖੁਦ ਪਤਾ ਗਾ, ਕਿਉਂਕਿ ਕੁਛ ਨਹੀਂ ਸੁਣਵਾਈ ਹੋ ਰਹੀ। ਸੱਤ ਤਰੀਕ, ਸੱਤ ਅਪ੍ਰੈਲ ਨੂੰ ਸਾਨੂੰ ਅੱਠ ਵਜੇ ਮੈਸੇਜ ਆਉਂਦਾ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ। ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਵੀ ਬੱਚੇ ਨੇ ਸੁਸਾਈਡ ਕਰ ਲਿਆ, ਸੁਸਾਈਡ ਕਰ ਲਿਆ। ਅੰਦਰ ਪੁਲਿਸ ਨੇ ਇਨਕੁਆਇਰੀ ਕੀਤੀ, ਕਮਰੇ ਵਿੱਚ ਕੁਛ ਨਹੀਂ ਮਿਲਿਆ, ਕੋਈ ਨੋਟਸ ਨਹੀਂ ਮਿਲਿਆ, ਕੁਛ ਨਹੀਂ ਮਿਲਿਆਗਾ। ਤੀਜੇ ਦਿਨ ਵਾਰਡ ਅਟੈਂਡੈਂਟ ਉੱਥੇ ਸਫਾਈ ਕਰਦੇ ਪਏ ਆ ਕਰਮਚਾਰੀ, ਉਹਨਾਂ ਨੂੰ ਇੰਜੈਕਸ਼ਨ ਮਿਲਿਆ ਤੇ ਕਹਿੰਦੇ ਬੱਚੇ ਨੇ ਸੁਸਾਈਡ ਕੀਤਾ। ਕਦੀ ਕਹਿ ਰਿਹਾ ਵੀ ਬੱਚੇ ਨੇ ਇੰਜੈਕਸ਼ਨ ਲਗਾਇਆ। ਜੇ ਬੱਚੇ ਨੇ ਇੰਜੈਕਸ਼ਨ ਲਗਾਇਆ, ਨਾ ਤੁਹਾਨੂੰ ਨੀਡਲ ਮਿਲੀ ਹੈ, ਨਾ ਰੈਪਰ ਮਿਲਿਆ। ਬਾਅਦ ਚ ਕਹਿੰਦੇ ਤੁਹਾਡੇ ਬੱਚੇ ਨੇ ਇੰਜੈਕਸ਼ਨ ਪੀ ਲਿਆ ਹੈ। ਜੇ ਪੀ ਲਈਏ ਤੇ ਅਸਰ ਨਹੀਂ ਹੁੰਦਾ ਉਹ ਇੰਜੈਕਸ਼ਨ ਦਾ। ਕਦੀ ਕੁਛ ਕਹਿ ਰਿਹਾ, ਕਦੀ ਕੁਛ ਕਹਿ ਰਿਹਾ, ਸਿਰਫ ਟਾਲ ਮਟੋਲ ਕਰ ਰਿਹਾ। ਡੀਐਸਪੀ ਕਹਿ ਰਿਹਾ ਤੁਹਾਡਾ ਬੱਚਾ ਗਲਤ ਹੈ, ਸਾਨੂੰ ਸਬੂਤ ਦਿਓ ਸਾਡਾ ਬੱਚਾ ਗਲਤ ਹੈ।
ਹਾਂਜੀ ਸਰ, ਤੁਹਾਡੇ ਬੱਚੇ ਦਾ ਅੱਜ ਇੱਕ ਆਹ ਰੋਡ ਜਾਮ ਕੀਤਾ ਗਿਆ ਹੈ, ਭੇਤ ਭਰੇ ਹਾਲਾਤਾਂ ਦੇ ਵਿੱਚ ਜਿਹੜੀ ਮੌਤ ਦੀ ਖਬਰ ਸਾਹਮਣੇ ਆਈ ਹੈ, ਕੀ ਕਾਰਨ ਬਣੇ ਸੀ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਅਨਿਲ ਬਾਗੀ ਹਸਪੀਟਲ 'ਚ ਸਾਡੀ ਗੁੜੀਆ ਜੌਬ ਕਰਦੀ ਸੀ, ਉੱਥੇ ਉੱਥੇ ਐਕਸਪਾਇਰ ਹੋ ਗਈ ਆ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਗੀ। ਪੁਲਿਸ ਇੱਕ ਦੋ ਇੱਕ ਦੋ ਦਿਨ ਕਰਕੇ ਲਾਰੇ ਲਾਈ ਜਾਂਦੇ। ਅੱਜ ਡੇਢ ਮਹੀਨਾ ਹੋ ਗਿਆ ਇਸ ਗੱਲ ਨੂੰ ਜੀ।
ਤੁਹਾਨੂੰ ਕੀ ਕਿਹਾ ਗਿਆ? ਕੀ ਵਿਸ਼ਵਾਸ ਦਵਾਇਆ?
ਸਾਨੂੰ ਇਹੀ ਕਹਿ ਰਹੇ ਨੇ ਵੀ ਫਿਰ ਅਸੀਂ ਦੋ ਚਾਰ ਦਿਨਾਂ 'ਚ ਕਰ ਦਿੰਨੇ ਕਲੀਅਰ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਡੇਢ ਮਹੀਨੇ 'ਚ ਨਹੀਂ ਇਹਨਾਂ ਨੇ ਕ- ਕੀਤੀ ਕਾਰਵਾਈ ਤਾਂ ਦੋ ਚਾਰ ਦਿਨਾਂ 'ਚ ਕੀ ਕਰ ਦੇਣਗੇ?
ਡੈਥ ਕਦੋਂ ਦੀ ਹੋਈ ਹੈ?
ਸੱਤ ਅਪ੍ਰੈਲ ਦੀ।
ਸੱਤ ਤਰੀਕ ਦੀ ਆ, ਸੱਤ ਅਪ੍ਰੈਲ ਦੀ ਹੋਈ ਆ, ਇੱਕ ਮਹੀਨਾ ਦਸ ਦਿਨ ਹੋ ਗਏ।
ਪੋਸਟਮਾਰਟਮ ਕਰਾਇਆ ਸੀਗਾ ਜੀ?
ਪੋਸਟਮਾਰਟਮ ਕਰਾਇਆ,
ਹਾਂਜੀ, ਕਰਾਇਆ ਜੀ।
ਕੀ ਆਈ ਹੈ ਰਿਪੋਰਟ?
ਉਹ ਵੀ ਇਹ ਇੱਕ ਮਹੀਨੇ ਪਰਸੋਂ ਇਹਨਾਂ ਨੇ ਸ਼ੁ- ਸ਼ੁੱਕਰਵਾਰ ਭੇਜੀ ਇਹਨਾਂ ਨੇ ਜੀ ਅਜੇ ਰਿਪੋਰਟ ਸੈਂਪਲ।
ਉਹ ਵੀ ਇੱਕ ਮਹੀਨੇ ਬਾਅਦ ਭੇਜੀ ਇਹਨਾਂ ਨੇ। ਸੈਂਪਲ ਨਹੀਂ ਭੇਜਿਆ, ਸੈਂਪਲ ਵੀ ਨਹੀਂ ਭੇਜਿਆ ਇਹਨਾਂ ਨੇ, ਰੱਖ ਛੱਡਿਆ।
ਸੈਂਪਲ ਹੀ ਨਹੀਂ ਮਿਲੇ। ਕੀ ਮੰਗ ਕੀ ਹੈ ਪੰਜਾਬ ਸਰਕਾਰ ਤੋਂ?
ਪੰਜਾਬ।